ਅੱਜ ਮਿਤੀ ਸੱਤ ਫਰਵਰੀ ਦੋ ਹਜ਼ਾਰ ਪੰਜੀ ਨੂੰ ਜਨਰਲ ਸਰਦਾਰ ਸ਼ਾਮ ਸਿੰਘ ਯਾਦਗਾਰ ਵਿਖੇ ਜਨਰਲ ਸਕੱਤਰ ਹਰਪ੍ਰੀਤ ਸਿੰਘ ਸਿੱਧੂ ਤੇ ਟ੍ਰਸਟੀਜ਼ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪ੍ਰਜ਼ੋਰ ਮੰਗ ਕੀਤੀ ਗਈ ਕਿ ਜਨਰਲ ਸ਼ਾਮ ਸਿੰਘ ਦਾ ਸ਼ਹੀਦੀ ਦਿਹਾੜਾ ਰਾਜ ਪੱਧਰ ਤੇ ਮਨਾਉਣ ਲਈ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਕਰਕੇ ਗਜ਼ਟ ਵਿੱਚ ਸ਼ਾਮਲ ਕੀਤਾ ਜਾਵੇ, ਕਿਉਂਕਿ ਪਿਛਲੇ ਪੰਜੀ ਸਾਲਾਂ ਤੋਂ ਸਮੂਹ ਇਲਾਕਾ ਨਿਵਾਸੀ ਅਤੇ ਟਰੱਸਟ ਵੱਲੋਂ ਇਹ ਮੰਗ ਮਨਵਾਉਣ ਲਈ ਸੰਘਰਸ਼ ਕੀਤਾ ਜਾ ਰਿਹਾ ਹੈ, ਪਰ ਸਮੇਂ ਦੀਆਂ ਸਰਕਾਰਾਂ ਵੱਲੋਂ ਹਰ ਸਾਲ ਝੂਠੇ ਵਾਅਦੇ ਕੀਤੀ ਜਾਂਦੇ ਹਨ, ਪਰ ਸਾਡੀ ਮੰਗ ਪ੍ਰਵਾਨ ਨਹੀਂ ਕੀਤੀ ਗਈ। ਹਰ ਸਾਲ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਦਫ਼ਤਰਾਂ ਦੇ ਚੱਕਰ ਲਵਾਏ ਜਾਂਦੇ ਹਨ, ਕਿਉਂਕਿ ਕਿ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹੀਦੀ ਸਮੁੱਚੇ ਪੰਜਾਬ ਲਈ ਸੀ, ਸੋ ਇਸ ਲਈ ਇਸ ਦਿਹਾੜੇ ਨੂੰ ਰਾਜ ਪੱਧਰੀ ਸਮਾਗਮ ਦੇ ਰੂਪ ਦਰਜ ਕੀਤਾ ਜਾਵੇ। ਇਸ ਲਈ ਪੰਜਾਬ ਸਰਕਾਰ ਦਾ ਮੁੱਖ ਫਰਜ਼ ਬਣਦਾ ਹੈ ਕਿ ਸਾਡੀ ਇਕੋ ਇਸ ਮੰਗ ਨੂੰ ਪ੍ਰਵਾਨ ਕਰਕੇ ਸ਼ਹੀਦਾਂ ਸੱਚੀ ਸ਼ਰਧਾਂਜਲੀ ਪੇਸ਼ ਕੀਤੀ ਜਾਵੇ।
ਫਤਿਹ। ਅੱਜ ਸਾਰੀ ਪ੍ਰੈਸ ਵੱਲੋਂ ਇੱਥੇ ਇਕੱਠੇ ਹੋਣ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਸਾਡਾ ਪ੍ਰੈਸ ਕਰਨ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮੁੱਦਾ ਜਰ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਦਾ ਇੱਕ ਸੌ ਉਨਾਸੀਵਾਂ ਸ਼ਹੀਦੀ ਦਿਹਾੜਾ ਆ। ਸਾਡੀ ਪੰਜਾਬ ਸਰਕਾਰ ਅੱਗੇ ਬਹੁਤ ਪੁਰਾਣੇ ਸਮੇਂ ਤੋਂ ਮੰਗ ਆ, ਲਗਭਗ ਪਿਛਲੇ ਪੱਚੀ ਸਾਲ ਤੋਂ ਅਸੀਂ ਪੰਜਾਬ ਸਰਕਾਰ ਦੇ ਹਰ ਵੇਲੇ ਇਹੋ ਹੀ ਉਹਨਾਂ ਦੇ ਅੱਗੇ ਰਿਕੁਐਸਟ ਕਰਦੇ ਆ ਰਹੇ ਹਾਂ, ਇਸ ਸ਼ਹੀਦੀ ਦਿਹਾੜੇ ਨੂੰ ਗਜ਼ਟ ਦੇ ਵਿੱਚ ਪਾ ਕੇ, ਨੋਟੀਫਿਕੇਸ਼ਨ ਕਰਕੇ ਗਜ਼ਟ ਦੇ ਵਿੱਚ ਦਰਜ ਕੀਤਾ ਜਾਵੇ, ਤਾਂ ਕਿ ਇਹ ਸ਼ਹੀਦੀ ਦਿਹਾੜਾ ਸਾਨੂੰ ਹਰ ਸਾਲ ਦਫ਼ਤਰਾਂ ਦੇ ਪਿੱਛੇ ਭੱਜ ਭੱਜ ਕੇ ਮਨਜ਼ੂਰੀ ਨਾ ਲੈਣੀ ਪਵੇ। ਤੇ ਇਸ ਵਿਸ਼ੇ ਵਿੱਚ ਅਸੀਂ ਪਿਛਲੇ ਪੱਚੀ ਸਾਲ ਤੋਂ ਸੰਘਰਸ਼ ਕਰ ਰਹੇ ਹਾਂ। ਹਰ ਸਾਲ ਸਾਨੂੰ ਇਹੋ ਹੀ ਝੂਠੇ ਵਾਅਦੇ ਕੀਤੇ ਜਾਂਦੇ ਆ ਕਿ ਇਹ ਆਉਂਦੇ ਸਾਲ ਨੂੰ ਹੋ ਜਾਏਗਾ, ਪਰ ਅਜੇ ਤੱਕ ਇਹ ਵਾਲਾ ਜਿਹੜਾ ਆ ਸਰਕਾਰ ਵੱਲੋਂ ਫੈਸਲਾ ਨਹੀਂ ਲਿਆ ਗਿਆ। ਸਾਡੀ ਹੋਰ ਕੋਈ ਕਿਸੇ ਕਿਸਮ ਦੀ ਮੰਗ ਨਹੀਂ, ਸਾਡੀ ਸਰਕਾਰ ਦੇ ਅੱਗੇ ਇਹੋ ਹੀ ਮੰਗ ਆ, ਇਸ ਸ਼ਹੀਦੀ ਦਿਹਾੜੇ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਰਾਜ ਪੱਧਰ ਦੇ ਉੱਤੇ ਹਰ ਸਾਲ ਸੈਲੀਬ੍ਰੇਟ ਕੀਤਾ ਜਾਵੇ। ਹੁਣ ਇਲਾਕੇ ਦੇ ਸਾਰੇ ਪਿੰਡ ਦੇ ਮੋਹਤਬਾਰ ਸਾਰੇ ਬੈਠੇ ਹੋਏ ਨੇ। ਜਿਹੜੇ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਸੀ, ਇਹ ਇਕੱਲੇ ਅਟਾਰੀ ਪਿੰਡ ਦੇ ਸ਼ਹੀਦ ਨਹੀਂ ਸੀ, ਇਹ ਸਮੁੱਚੇ ਪੰਜਾਬ ਲਈ ਇਹਨਾਂ ਨੇ ਸ਼ਹਾਦਤ ਕੀਤੀ ਆ। ਜਿਵੇਂ ਕਿ ਸਰਦਾਰ ਭਗਤ ਸਿੰਘ ਯੋਧੇ ਹੋਏ ਆ, ਸ਼ਹੀਦ ਹੋਏ ਆ, ਉਸੇ ਤਰ੍ਹਾਂ ਇਹਨਾਂ ਦੀ ਸ਼ਹਾਦਤ ਬਹੁਤ ਵੱਡੇ ਪੱਧਰ ਤੇ ਆ। ਇਹ ਉਹ ਵਾਲੇ ਮਹਾਨ ਯੋਧੇ ਸ਼ਹੀਦ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅੰਗਰੇਜ਼ਾਂ ਦਾ ਮੁਕਾਬਲਾ ਕੀਤਾ ਆ। ਉਸ ਸਮੇਂ ਕੁਝ ਗਦਾਰਾਂ ਦੇ ਕਾਰਨ ਕਰਕੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਇਹ ਵਾਲੀ ਜੰਗ ਜਿੱਤ ਕੇ ਹਾਰ ਗਏ ਸੀ। ਇਹ ਵਾਲੀ ਸ਼ਹਾਦਤ ਉਹਨਾਂ ਸਮੁੱਚੇ ਪੰਜਾਬ ਲਈ ਕੀਤੀ ਆ, ਸਮੁੱਚੇ ਵਰਗ ਲਈ ਕੀਤੀ ਆ।
ਇਹ ਇਕੱਲੇ ਪਿੰਡ ਲਈ ਜਾਂ ਪਰਿਵਾਰ ਲਈ ਉਹਨਾਂ ਨਹੀਂ ਕੀਤੀ। ਅਸੀਂ ਹਰ ਵਾਰ ਸਰਕਾਰ ਅੱਗੇ ਇਹੋ ਹੀ ਬੇਨਤੀ ਕਰਦੇ ਹਾਂ, ਇਸ ਸ਼ਹੀਦੀ ਦਿਹਾੜੇ ਨੂੰ ਸਰਕਾਰ ਮਨਾਵੇ, ਸਾਨੂੰ ਸਰਕਾਰ ਵੱਲੋਂ ਸੁਨੇਹਾ ਆਵੇ ਦਸ ਫਰਵਰੀ ਨੂੰ ਸ਼ਹੀਦੀ ਦਿਹਾੜਾ ਹੈ। ਪਰ ਅਸੀਂ ਸਾਡੀ ਮਾੜੀ ਕਿਸਮਤ ਇਹ ਆ, ਹਰ ਸਾਲ ਅਸੀਂ ਦਫ਼ਤਰਾਂ ਦੇ ਚੱਕਰ ਲਾਉਂਦੇ ਆ, ਉਸ ਤੋਂ ਬਾਅਦ ਸਾਨੂੰ ਮੈਸੇਜ ਮਿਲਦਾ ਹੈ ਵੀ ਇਹ ਤੁਹਾਡਾ ਇਸ ਵਾਰ ਰਾਜ ਪੱਧਰੀ ਮਨਜ਼ੂਰ ਹੋ ਗਿਆ ਆ। ਇਹ ਸਾਨੂੰ ਅਖੀਰਲੇ ਟਾਈਮਾਂ 'ਚ ਮਿਲਦਾ ਆ। ਜਦੋਂ ਕਿਤੇ ਇਲੈਕਸ਼ਨਾਂ ਹੋਣ ਫੇਰ ਤੇ ਇਸ ਸ਼ਹੀਦੀ ਦਿਹਾੜੇ ਨੂੰ ਭੁੱਲ ਹੀ ਜਾਂਦੇ। ਬਹੁਤ ਜ਼ਿਆਦਾ ਵਿੱਚੋਂ ਮਿਸ ਵੀ ਹੋਏ ਨੇ ਤੇ ਤਕਰੀਬਨ ਸੱਤਰ ਪਰਸੈਂਟ ਹੋਏ ਆ, ਬਾਕੀ ਜਿਹੜੇ ਇਹ ਰਹਿਣ ਦਿੰਦੇ ਆ ਜੀ।
ਸਿੱਧੂ ਸਾਹਿਬ, ਕੀ ਕਾਰਨ ਸਮਝਦੇ? ਰਾਜਨੀਤਿਕ ਲੀਡਰ ਵੀ ਜਿਹੜੇ ਪ੍ਰੋਗਰਾਮ ਕਰਦੇ ਰਹੇ, ਇਤਿਹਾਸਕ ਸਥ- ਸਥਲ ਹੈਗਾ, ਇੱਥੇ ਪ੍ਰੋਗਰਾਮ ਵੀ ਹੋਏ ਆ, ਲੀਡਰ ਵੀ ਆਉਂਦੇ ਆ, ਤੇ ਫਿਰ ਕੀ ਕਾਰਨ ਸਮਝਦੇ ਹੋ ਕਿ ਜਿਹੜਾ ਹਾਲੇ ਤੱਕ ਵੀ ਇਦਾਂ ਵੱਲੋਂ ਜਿਹੜਾ ਨਹੀਂ ਇੱਥੇ ਕੀਤਾ ਜਾ ਰਿਹਾ?
ਸਭ ਤੋਂ ਵੱਡਾ ਕਾਰਨ ਹੈ ਜੀ, ਵੇਖੋ ਅਸੀਂ ਕਿਸੇ ਪੋਲੀਟੀਕਲ ਬੇਸ ਤੇ ਨਹੀਂ ਬੈਠੇ, ਅਸੀਂ ਜਿਹੜੇ ਆ ਬਿਲਕੁਲ ਨਾਨ ਪੋਲੀਟੀਕਲ ਦੇ ਉੱਤੇ ਇਹ ਵਾਲੀ ਕਾਨਫਰੰਸ ਕਰ ਰਹੇ ਆ। ਮੇਨ ਕਾਰਨ ਇਹ ਹੈ ਜੀ, ਜੇ ਇਹਦੇ ਇੱਥੇ ਕੋਈ ਵੋਟਾਂ ਦਾ ਤਗੜਾ ਮਸਲਾ ਹੋਵੇ ਬਹੁਤ ਜ਼ਿਆਦਾ, ਫੇਰ ਤੇ ਮੇਰੇ ਖਿਆਲ ਦੇ ਵਿੱਚ ਅੱਜ ਤੋਂ ਤੀਹ ਸਾਲ ਪਹਿਲਾਂ ਹੀ ਹੋ ਗਿਆ ਹੁੰਦਾ। ਪਰ ਜਿੱਥੇ ਸ਼ਹੀਦਾਂ ਦਾ ਮਾਮਲਾ ਆਉਂਦਾ, ਜਿਹੜੇ ਪੰਜਾਬ ਦੇ ਮੇਨ ਹੀਰੇ ਯੋਧੇ ਆਉਂਦੇ ਆ, ਇਹਨਾਂ ਚੀਜ਼ਾਂ ਨੂੰ ਬਹੁਤ ਪਿੱਛੇ ਕਰ ਦਿੱਤਾ ਜਾਂਦਾ ਆ। ਹਾਂ, ਜੇ ਕੋਈ ਅੱਜ ਜਿਮਨੀ ਚੋਣ ਹੋ ਜੇ, ਕੋਈ ਇਲੈਕਸ਼ਨ ਹੋ ਜੇ, ਇੱਥੇ ਸਾਰੀਆਂ ਹੀ ਪਾਰਟੀਆਂ ਆ ਜਾਣਗੀਆਂ। ਜਿਹੜੇ ਪੁਰਾਣੀਆਂ ਸਰਕਾਰਾਂ ਦੇ ਮੁੱਖ ਮੰਤਰੀ ਵੀ ਆਉਂਦੇ ਰਹੇ ਆ, ਮੰਤਰੀ ਵੀ ਸਾਡੇ ਸਾਰੇ ਆਉਂਦੇ ਆ, ਪਰ ਇਹ ਸਾਨੂੰ ਹਰ ਸਾਲ ਇਹੋ ਹੀ ਯਕੀਨ ਦਵਾ ਕੇ ਜਾਂਦੇ ਆ ਵੀ ਤੁਹਾਡਾ ਜਿਹੜਾ ਆ ਅਗਲੇ ਸਾਲ ਤੋਂ ਨੋਟੀਫਿਕੇਸ਼ਨ 'ਚ ਪੈ ਜਾਏਗਾ, ਪਰ ਅਜੇ ਤੱਕ ਉਹ ਵਾਲਾ ਦਿਹਾੜਾ ਨਹੀਂ ਆਇਆ। ਹੁਣ ਵੀ ਆ ਸਾਡਾ ਕੱਲ੍ਹ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਰਾਜ ਪੱਧਰ ਦੇ ਉੱਤੇ ਮਨਜ਼ੂਰ ਹੋ ਗਿਆ ਆ। ਸਾਡੀ ਕੋਈ ਵੀ ਜ਼ਿਲ੍ਹਾ ਪ੍ਰਬੰਧਕ ਕਿਸੇ ਨਾਲ ਕੋਈ ਮੰਗ ਨਹੀਂ, ਸਾਡੀ ਤੇ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਅੱਗੇ ਮੰਗਦੇ ਮੰਗਿਆ, ਮਾਨ ਸਾਹਿਬ ਇਸ ਟਾਈਮ ਤੁਹਾਨੂੰ ਵਾਹਿਗੁਰੂ ਨੇ ਬੜਾ ਵੱਡਾ ਰੁਤਬਾ ਦਿੱਤਾ ਹੈ, ਤੁਸੀਂ ਇਹ ਸ਼ਹੀਦਾਂ ਦੇ ਵਾਸਤੇ ਤੇ ਸ਼ਹੀਦਾਂ ਦੇ ਸਿਰ ਦੇ ਉੱਤੇ ਹੀ ਪੰਜਾਬ ਚ ਆਏ ਜੇ। ਇਹਨਾਂ ਨੇ ਸਭ ਤੋਂ ਪਹਿਲਾਂ ਸਰਦਾਰ ਭਗਤ ਸਿੰਘ ਦੀ ਆਵਾਜ਼ ਬੁਲੰਦ ਕੀਤੀ ਸੀਗੀ, ਉਹ ਵੀ ਸ਼ਹੀਦ ਸੀਗੇ, ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਇਹਨਾਂ ਦੀ ਤੇ ਬਹੁਤ ਵੱਡੀ ਇਹਨਾਂ ਦੀ ਵੀ ਸ਼ਹਾਦਤ ਆ। ਇਹਨਾਂ ਨੇ ਤੇ ਹਜ਼ਾਰਾਂ ਗੋਰੇ ਵੱਢੇ ਸੀਗੇ ਜੀ ਉਸ ਜੰਗ ਦੇ ਵਿੱਚ। ਇੱਥੋਂ ਸਾਡੇ ਬਜ਼ੁਰਗ ਦੱਸਦੇ ਆ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਅੰਗਰੇਜ਼ ਅਫਸਰ ਜਦੋਂ ਅਟਾਰੀ ਤੋਂ ਲੰਘਦਾ ਸੀ, ਇਸ ਸਮਾਧਾਂ ਤੋਂ ਹੋ ਕੇ ਜਾਂਦਾ ਸੀ, ਇਸ ਜਗ੍ਹਾ ਨੂੰ ਉਹ ਸਲੂਟ ਕਰਕੇ ਜਾਂਦਾ ਸੀ। ਉਹ ਬਹਾਦਰਾਂ ਦੀ ਕਦਰ ਕਰਦੇ ਸੀ, ਭਾਵੇਂ ਉਹਨਾਂ ਨੇ ਇਸ ਜੰਗ 'ਚ ਉਹਨਾਂ ਨੂੰ ਸ਼ਹੀਦ ਵੀ ਕੀਤਾ, ਸਾਡੇ ਨਾਲੋਂ ਜ਼ਿਆਦਾ ਤੇ ਉਹ ਸਨਮਾਨ ਦਿੰਦੇ ਸੀ। ਬਾਰ-ਬਾਰ ਇਹੋ ਹੀ ਇਹਨਾਂ ਨੂੰ ਬੇਨਤੀ ਕਰਦੇ ਹਾਂ ਅਸੀਂ, ਇਸ ਸਮਾਰੋਹ ਨੂੰ, ਇਸ ਸ਼ਹੀਦੀ ਸਮਾਗਮ ਨੂੰ, ਇਸ ਸ਼ਹੀਦੀ ਦਿਹਾੜੇ ਨੂੰ ਨੋਟੀਫਿਕੇਸ਼ਨ ਕਰਕੇ ਇਹਨੂੰ ਰਾਜ ਪੱਧਰ ਤੇ ਮਨਾਓ, ਇਹਦੇ ਵਿੱਚ ਇਹ ਸਰਕਾਰ ਦਾ ਵੀ ਹਿੱਸਾ ਨੇ।
ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਤੁਹਾਨੂੰ ਦੋ ਵਾਰੀ ਵਿਸ਼ਵਾਸ ਦਿਵਾਇਆ ਸੀ, ਉਹਨਾਂ ਨੂੰ ਮਿਲੇ ਬਾਅਦ ਚ?
ਹਾਂਜੀ ਹਾਂਜੀ, ਉਹਨਾਂ ਨੂੰ ਮਿਲੇ, ਉਹ ਕਹਿੰਦੇ ਆ ਵੀ ਅਸੀਂ ਅੱਗੇ ਮਸਲਾ ਰੱਖਿਆ, ਹੁਣ ਨਹੀਂ ਸਾਡੀ ਗੱਲਬਾਤ ਸੁਣੀ ਜਾ ਰਹੀ ਜੀ।
ਹੁਣ ਫਿਰ
ਸਾਡੀ ਤੇ ਹੁਣ ਪ੍ਰੈਸ ਅੱਗੇ ਵੇਖੋ, ਜਿਹੜੀ ਪ੍ਰੈਸ ਆ ਇਹ ਏਡੀ ਕੁ ਵੱਡੀ ਪਾਵਰ ਆ, ਦੁਨੀਆ ਦੀ ਸਭ ਤੋਂ ਜਿਹੜੀ ਆਵਾਜ਼ ਆ ਉਹ ਪ੍ਰੈਸ ਉਠਾਉਂਦੀ ਆ। ਹੁਣ ਤੁਸੀਂ ਸਾਡੇ ਇਹਦੇ ਵਿੱਚ ਬੜੇ ਤਕੜੇ ਜਰੀਏ ਜੇ, ਮੀਡੀਏਟਰ ਜੇ, ਤੇ ਅਸੀਂ ਉਮੀਦ ਕਰਦੇ ਆ ਵੀ ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਹੈ, ਪ੍ਰੈਸ ਕਾਨਫਰੰਸ ਹੈ, ਇਹ ਸਾਡੀ ਕਾਮਯਾਬ ਹੋਏਗੀ ਤੇ ਸਰਕਾਰ ਸਾਡੀ ਗੱਲ ਮੰਨੇਗੀ। ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਦੂਸਰੀ ਗੱਲ ਆ, ਇਹ ਅਟਾਰੀ ਜਿਹੜਾ ਭਾਰਤ ਦਾ ਸਭ ਤੋਂ ਪਹਿਲਾ ਪਿੰਡ ਹੈ ਐਂਟਰੈਂਸ ਦਾ। ਜਦੋਂ ਤੁਸੀਂ ਸਾਰੇ ਇੰਡੀਆ ਵਿੱਚ ਐਂਟਰ ਕਰਦੇ ਜੇ, ਭਾਰਤ ਦੀ ਐਂਟਰੈਂਸ ਇਸੇ ਪਿੰਡ ਤੋਂ ਆਉਂਦੀ ਆ। ਜਦੋਂ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਏਗਾ, ਨਾਲ ਇਸ ਪਿੰਡ ਨੂੰ ਬਹੁਤ ਉੱਚੇ ਲੈਵਲ ਤੇ ਡਿਵੈਲਪ ਕਰਨ, ਕਿਉਂਕਿ ਇਹ ਇੰਡੀਆ ਦਾ ਫਸਟ ਐਂਟਰੀ ਪੁਆਇੰਟ ਆ। ਇਹਦੇ ਤੇ ਵੱਧ ਤੋਂ ਵੱਧ ਇਨਵੈਸਟਮੈਂਟ ਕਰਨ, ਪਿੰਡ ਨੂੰ ਬਿਊਟੀਫਿਕੇਸ਼ਨ ਕਰਨ। ਇਹ ਬੜਾ ਤਗੜਾ ਇਤਿਹਾਸਕ ਪਿੰਡ ਹੈ ਜੀ।
ठीक है। नहीं सर, ऐसा है कि पीछे एक दोनों सी एम साहब ने भी लिया था, गोद दिया था इसका, उसका क्या बना?
वो बातों में ही गोद लिया था जी।
अच्छा, एक रेलवे स्टेशन का जो है जनरल के नाम पे था और
वो अभी तक इम्प्लीमेंट नहीं किया हुआ जी, ਅਜੇ ਤੱਕ ਉਹ ਇੰਪਲੀਮੈਂਟ ਨਹੀਂ। ਕਹਿ ਬਹੁਤ ਕੁਝ ਜਾਂਦੇ ਆ ਜੀ, ਪ੍ਰੈਕਟੀਕਲ ਕੁਝ ਨਹੀਂ ਕਰਦੇ ਜੀ।
ਤੇ ਰੱਖ ਰਖਾਵ ਕੋਈ ਸਾਂਭ ਸੰਭਾਲ ਲਈ ਕੋਈ ਸਰਕਾਰ ਵੱਲੋਂ ਹੁਣ ਤੱਕ ਕੋਈ ਇੱਥੇ ਕੀਤੀ ਜਾ ਰਹੀ ਜਾਂ ਆਪ ਹੀ ਸਾਰਾ ਕਰ ਰਹੇ?
ਨਹੀਂ ਜੀ, ਇਹ ਸਾਡਾ ਟਰਸਟ ਵੱਲੋਂ ਆ ਜੀ। ਅਸੀਂ ਇੱਥੇ ਇੱਕ ਬਹੁਤ ਤਗੜਾ ਪੰਜਾਬ ਲੈਵਲ ਦਾ ਬਹੁਤ ਵੱਡਾ ਦੰਗਲ ਕਰਾਉਂਦੇ ਆ ਜੀ, ਹਰ ਸਾਲ ਕਰਵਾਉਂਦੇ ਆ। ਉਸ ਦੰਗਲ ਦੇ ਵਿੱਚ ਪੰਜਾਬ ਦੇ ਨਾਮੀ ਕਲਾਮੀ ਪਹਿਲਵਾਨ ਆਉਂਦੇ ਆ। ਇਹਦੇ ਵਿੱਚ ਅਸੀਂ ਟਰਸਟ ਵੱਲੋਂ ਤੇ ਸਾਡੇ ਵੱਡੇ ਭਰਾ ਸਰਦਾਰ ਪੂਰਨ ਸਿੰਘ ਸੰਧੂ ਰਣੀਕੇ, ਉਹ ਬਹੁਤ ਸਹਿਯੋਗ ਕਰਦੇ ਆ। ਸਰਦਾਰ ਪੂਰਨ ਸਿੰਘ ਸੰਧੂ ਤੇ ਮੇਰੇ ਫਾਦਰ ਸਰਦਾਰ ਹਰਜੀਤ ਸਿੰਘ ਅਟਾਰੀ ਨੇ ਇਹ ਵਾਲੇ ਦੰਗਲ ਦਾ ਪ੍ਰੋਗਰਾਮ ਆਰੰਭ ਕੀਤਾ ਸੀ, ਜਿਹੜਾ ਕਿ ਹੁਣ ਬਹੁਤ ਨੋਨ ਆ, ਬਹੁਤ ਦੁਨੀਆ ਦੂਰੋਂ ਦੂਰੋਂ ਆਉਂਦੀ ਆ। ਹਰ ਸਾਲ ਅਸੀਂ ਬਹੁਤ ਜੋਰਾਂ ਸ਼ੋਰਾਂ ਨਾਲ ਇਹ ਸਭ ਕੁਝ ਅਸੀਂ ਆਪਣੇ ਪਰਿਵਾਰ ਵੱਲੋਂ, ਟਰਸਟ ਵੱਲੋਂ ਤੇ ਜਿਹੜਾ ਮੇਲਾ ਨਾਲ ਇਹ ਪੂਰਨ ਸਿੰਘ ਸੰਧੂ ਫਾਈਨੈਂਸ਼ੀਅਲੀ ਵੀ ਸਾਨੂੰ ਬਹੁਤ ਸਪੋਰਟ ਕਰਦੇ ਆ, ਮੋਰਲੀ ਵੀ ਸਪੋਰਟ ਕਰਦੇ ਆ। ਇਹ ਸਾਰਿਆਂ ਦੇ ਆਸਰੇ ਚੱਲ ਰਿਹਾ, ਪਰ ਸਰਕਾਰ ਦਾ ਕੋਈ ਕਿਸੇ ਕਿਸਮ ਦਾ ਕੋਈ ਵੀ ਯੋਗਦਾਨ ਸਾਨੂੰ ਨਹੀਂ ਹੈਗਾ। ਪਰ ਅਸੀਂ ਹਰ ਸਾਲ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਕਿਤੇ ਨਾ ਕਿਤੇ ਤੇ ਕੋਈ ਯੋਧਾ ਉੱਠੇਗਾ, ਕਿਤੇ ਨਾ ਕਿਤੇ ਤੇ ਸਾਡੀ ਕੋਈ ਆਵਾਜ਼ ਸੁਣੇਗਾ, ਜਿਹੜਾ ਇਸ ਪ੍ਰੋਗਰਾਮ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਇਹਨੂੰ ਦਰਜ ਕਰਕੇ ਜਾਏਗਾ। ਜਿਹੜਾ ਇਸ ਨੂੰ ਨੋਟੀਫਿਕੇਸ਼ਨ ਦਰਜ ਕਰੇਗਾ, ਰਹਿੰਦੇ ਇਤਿਹਾਸ ਤੱਕ ਉਹਦਾ ਵੀ ਨਾਂ ਰਹੇਗਾ।
ਤੇ।